ਤਾਂ ਪੰਜਾਬ ਦੇ ਵਿੱਚ ਨਸ਼ੇ ਦੇ ਖਾਤਮੇ ਲਈ ਸਰਕਾਰ ਨੇ ਜੋ ਬੀੜਾ ਚੁੱਕਿਆ ਹੈ, ਅ, ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਹੋਇਆ ਤੇ ਉਸ ਨੂੰ ਅ, ਲਗਾਤਾਰ ਕੰਟੀਨਿਊ ਰੱਖਿਆ ਜਾ ਰਿਹਾ ਹੈਗਾ। ਅ, ਇਸ ਵਕਤ ਅਸੀਂ ਖੜੇ ਹਾਂ ਫਰੀਦਕੋਟ ਦੇ ਬਾਜੀਗਰ ਬਸਤੀ। ਇਹ ਉਹ ਏਰੀਆ ਜਿੱਥੇ ਕਈ ਨਸ਼ਾ ਤਸਕਰ ਸਨ ਤੇ ਇੱਥੇ ਹੀ ਅ, ਪਿਛਲੇ ਦਿਨਾਂ ਵਿੱਚ ਜਿਹੜਾ ਬੁਲਡੋਜ਼ਰ ਵੀ ਚੱਲਿਆ ਸੀਗਾ, ਜਿਸ ਤੋਂ ਬਾਅਦ ਅੱਜ ਫੇਰ ਅ, ਦੁਪਹਿਰ ਦੇ ਸਮੇਂ ਜਿਹੜਾ ਹੈਗਾ ਅੱਜ ਫਰੀਦਕੋਟ ਪੁਲਿਸ ਵੱਲੋਂ ਅ, ਆਪਰੇਸ਼ਨ ਕਾਸੋ ਤਹਿਤ ਜਿਹੜਾ ਹੈਗਾ ਅੱਜ ਚੈਕਿੰਗ ਕੀਤੀ ਜਾ ਰਹੀ ਹੈ, ਕਿਉਂਕਿ ਅ, ਲਗਾਤਾਰ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਲਿਸਟਾਂ ਤਿਆਰ ਕੀਤੀਆਂ ਨੇ, ਜਿਹੜੇ ਨਸ਼ਾ ਤਸਕਰ ਅ, ਇੱਥੇ ਫਰੀਦਕੋਟ ਦੇ ਬਾਜੀਗਰ ਬਸਤੀ ਰਹਿਣ ਸੀ, ਕਿਉਂਕਿ ਲਗਾਤਾਰ ਕਈ ਏਰੀਏ ਸਲਮ ਏਰੀਏ ਨੇ ਜਿਨ੍ਹਾਂ ਦੇ ਵਿੱਚ ਕਈ ਤਰ੍ਹਾਂ ਦੇ ਨਸ਼ਾ ਤਸਕਰ ਸਨ, ਅ, ਪਿਛਲੇ ਦਿਨਾਂ ਦੇ ਵਿੱਚ ਫੜੇ ਵੀ ਗਏ ਹਨ, ਜੇਲ੍ਹ ਵੀ ਭੇਜ ਦਿੱਤੇ ਹਨ ਤੇ ਕੁਝ ਨੇ ਜਿਹੜੇ ਘਰ ਛੱਡ ਕੇ ਗਏ ਹੋਏ ਨੇ, ਅ, ਘਰਾਂ ਨੂੰ ਛੱਡ ਕੇ ਆਪਣੇ ਭੱਜ ਚੁੱਕੇ ਨੇ ਤੇ ਉਹਨਾਂ ਦੇ ਅ, ਖਿਲਾਫ ਜਿਹੜੀ ਲਗਾਤਾਰ ਜਿਹੜੀ ਫਰੀਦਕੋਟ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈਗੀ ਆ। ਅ, ਹੁਣ ਤੱਕ ਗੱਲ ਕਰੀਏ ਤਾਂ ਅ, ਦੋ ਸੌ ਛਿਆਨਵੇਂ ਤੋਂ ਵੱਧ ਦੀਆਂ ਐਫ ਆਈ ਆਰ ਜਿਹੜੀਆਂ ਹੋ ਚੁੱਕੀਆਂ ਨੇ। ਅ, ਲਗਾਤਾਰ ਪੰਜ ਸੌ ਤੋਂ ਵੱਧ ਜਿਹੜੇ ਨਸ਼ਾ ਤਸਕਰ ਫੜੇ ਜਾ ਚੁੱਕੇ ਨੇ ਤੇ ਆਏ ਦਿਨ ਹੀ ਅ, ਨਸ਼ੀਲੇ ਪਦਾਰਥ ਮਿਲਦੀਆਂ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਤੇ ਜਿਸ ਦੇ ਚੱਲਦਿਆਂ ਹੁਣ ਅੱਜ ਜਿਹੜੇ ਏਰੀਆ ਦੇ ਵਿੱਚ ਸਰਚ ਕੀਤੀ ਜਾ ਰਹੀ ਹੈਗੀ ਹੈ, ਕਿਉਂਕਿ ਇਹ ਲਿਸਟਡ ਨੇ, ਇਹਨਾਂ ਦੇ ਘਰਾਂ ਦੇ ਲਿਸਟਾਂ ਤਿਆਰ ਕੀਤੀਆਂ ਹੋਈਆਂ ਨੇ, ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਇਹ ਬਰੀਕੀ ਨਾਲ ਜਾਂਚ ਕੀਤੀ ਜਾਂਦੀ ਹੈ ਤਾਂ ਜੋ ਕੋਈ ਅਜਿਹੀ ਚੀਜ਼ ਮਿਲ ਜਾਂਦੀ, ਕਿਉਂਕਿ ਪਿਛਲੇ ਦਿਨ ਹੀ ਜਿਹੜੇ ਪਿੰਡਾਂ ਦੇ ਵਿੱਚ ਵੀ ਸਰਚ ਵੈਨ ਚਲਾਏ ਗਏ ਸੀਗੇ, ਕਿਉਂਕਿ ਜਿਹੜੇ ਪਿੰਡ ਲਿਸਟ ਨੇ, ਕਿਉਂਕਿ ਇਸ ਬਾਰੇ ਵਿੱਚ ਇਹੀ ਜਾਣਕਾਰੀ ਸਾਹਮਣੇ ਆਉਂਦੀ ਕਿ ਜਿਹਨਾਂ ਲਿਸਟ ਤਿਆਰ ਕੀਤੀ ਹੋਈ ਹੈ, ਹਾਂ ਲਿਸਟਡ ਥਾਂ ਨੇ, ਉਹਨਾਂ ਦੇ ਘਰਾਂ ਵਿੱਚ ਜਾ ਕੇ ਜਿਹੜੇ ਖਾਸ ਕਰਕੇ ਨਿਗਰਾਨੀ ਰੱਖੀ ਜਾਂਦੀ ਹੈ ਕਿ ਇਹ ਜਿਹੜੇ ਨਸ਼ੇ ਨਾਲ ਸੰਬੰਧਿਤ ਲੋਕ ਨੇ ਇਹ ਦੁਬਾਰਾ ਇਹ ਕੰਮ ਕਰ ਰਹੇ ਹਨ ਜਾਂ ਨਹੀਂ ਕਰ ਰਹੇ, ਘਰਾਂ ਦੇ ਵਿੱਚ ਚੀਜ਼ ਲੁਕੋਈ ਹੋਈ ਕਿ ਨਹੀਂ। ਪਰ ਫਿਲਹਾਲ ਪੂਰੀ ਸਖਤੀ ਨਾਲ ਇਹ ਕੀਤੀ ਹੋਈ ਹੈਗੀ ਆ, ਆਏ ਦਿਨ ਹੀ ਇਹ ਚੈਕਿੰਗ ਕੀਤੀ ਜਾਂਦੀਆਂ, ਤਾਂ ਜਿਸ ਦੇ ਤਹਿਤ ਅੱਜ ਵੀ ਇਹ ਜਿਹੜੀ ਹੈਗੀ ਆ ਬਾਜੀਗਰ ਬਸਤੀ ਫਰੀਦਕੋਟ ਦੀ, ਇੱਥੇ ਕਈ ਨਸ਼ਾ ਤਸਕਰ ਸਨ, ਉਹਨਾਂ ਦੇ ਘਰਾਂ ਦੇ ਵਿੱਚ ਹੁਣ ਜਿਹੜਾ ਜਾਇਆ ਜਾ ਰਿਹਾ ਹੈਗਾ, ਕਿਉਂਕਿ ਘਰਾਂ ਦੇ ਵਿੱਚ ਅਕਸਰ ਹੀ ਜਿਹੜੇ ਤਸਕਰਾਂ ਦੇ ਖਿਲਾਫ ਮਾਮਲੇ ਪਹਿਲਾਂ ਹੀ ਐਨ ਡੀ ਪੀ ਐਸ ਦੇ ਦਰਜ ਨੇ, ਉਹ ਘਰ ਛੱਡ ਕੇ ਭੱਜੇ ਹੋਏ ਹਨ ਤੇ ਕੁਝ ਜਿਹੜੇ ਹੈਗੇ ਨੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਨੇ। ਤੇ ਫਿਲਹਾਲ ਗੱਲ ਕਰੀਏ ਤਾਂ ਘਰਾਂ ਦੇ ਵਿੱਚ ਜਾ ਕੇ ਜਿਹੜੀ ਹੈਗੀ ਆ ਚੀਜ਼ਾਂ ਨੂੰ ਖੰਗਾਲਿਆ ਜਾ ਰਿਹਾ ਹੈਗਾ, ਹਰ ਇੱਕ ਚੀਜ਼ ਦੇਖੀ ਜਾ ਰਹੀ ਹੈਗੀ ਆ, ਕਿਉਂਕਿ ਘਰਾਂ ਦੇ ਵਿੱਚ ਕਈ ਵਾਰ ਜਿਵੇਂ ਹੁਣ ਅਰਾਈਆਂ ਵਾਲੇ ਪਿੰਡ ਦੇ ਵਿੱਚ ਸਾਹਮਣੇ ਆਇਆ ਸੀ ਕਿ ਕੱਪੜੇ ਧੋਣ ਵਾਲੀ ਮਸ਼ੀਨ ਦੇ ਵਿੱਚ ਜਿਹੜੀਆਂ ਨਸ਼ੀਲੀਆਂ ਗੋਲੀਆਂ ਲੁਕੋਈਆਂ ਹੋਈਆਂ ਸਨ, ਤਾਂ ਜਿਸ ਦੇ ਚੱਲਦਿਆਂ ਅੱਜ ਫੇਰ ਇੱਥੇ ਹਰ ਇੱਕ ਚੀਜ਼ ਦੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈਗੀ ਹੈ ਕਿ ਇਹਨਾਂ ਵਿੱਚ ਕੋਈ ਕੀ ਚੀਜ਼ ਹੈਗੀ, ਕੀ ਚੀਜ਼ ਨਹੀਂ ਹੈਗੀ। ਅੰਦਰ ਘਰਾਂ ਦੇ ਵਿੱਚ ਕਮਰਿਆਂ ਦੀ ਦਿਖਾਵਾਂਗੇ ਤੇ ਕਮਰਿਆਂ ਦੇ ਵਿੱਚ ਵੀ ਬਰੀਕੀ ਨਾਲ ਸਮਾਨ ਦੀ ਜਿਹੜੀ ਹੈਗੀ ਚੈਕਿੰਗ ਕੀਤੀ ਜਾ ਰਹੀ ਹੈਗੀ। ਸਾਡੇ ਨਾਲ DSP ਤਰਲੋਚਨ ਸਿੰਘ ਮੌਜੂਦ ਨੇ। ਸਰ, ਲਗਾਤਾਰ ਰੇਡ ਕੀਤੀਆਂ ਜਾ ਰਹੀਆਂ ਨੇ, ਕਿਵੇਂ ਦਾ ਲੱਗ ਰਿਹਾ, ਕਿਉਂਕਿ ਇਹ ਏਰੀਏ ਦੇ ਵਿੱਚ ਵੀ ਕਾਫੀ ਹੌਟ ਸੀ, ਇੱਥੇ ਕਾਫੀ ਨਸ਼ਾ ਤਸਕਰ ਸਨ?
ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਇੱਕ ਸੁਪਨਾ ਹੈ ਪੰਜਾਬ ਨੂੰ ਨਸ਼ਾ ਮੁਕਤ ਕਰਨ 'ਚ, ਉਸ ਦੇ ਵਿੱਚ ਜਿਹੜੀ ਸਾਡੀ ਫਰੀਦਕੋਟ ਪੁਲਿਸ ਵੱਲੋਂ ਲਗਾਤਾਰ ਹੀ ਕਾਸ ਆਪਰੇਸ਼ਨ, ਹੋਰ ਸਰਚ ਆਪਰੇਸ਼ਨ ਅਸੀਂ ਰੋਜ਼ ਕਰਦੇ ਹਾਂ ਤੇ ਇਸ ਤਹਿਤ ਅਸੀਂ ਅੱਜ ਬਾਜੀਗਰ ਬਸਤੀ 'ਚ ਪਹੁੰਚੇ ਹੋਏ ਹਾਂ ਤੇ ਇਹ ਵੀ ਏਰੀਆ ਕਾਫੀ ਬਦਨਾਮ ਸੀਗਾ ਜਾਂ ਇੱਥੇ ਛੋਟੇ ਲੈਵਲ 'ਤੇ ਨਸ਼ਾ ਵੇਚਦਾ ਸੀ, ਉਹ ਅਸੀਂ ਨੱਬੇ ਪਰਸੈਂਟ ਬੰਦ ਕਰਵਾ ਦਿੱਤਾ। ਜਿਹੜੇ ਕੋਈ ਦਸ ਪਰਸੈਂਟ ਹੈਗੇ ਨੇ ਜਿਹੜੇ ਭੱਜੇ ਹੋਏ ਨੇ, ਉਹਨਾਂ ਨੂੰ ਵੀ ਛੇਤੀ ਅਸੀਂ ਇਹਨਾਂ ਨੂੰ ਰਾਊਂਡ ਅਪ ਕਰਕੇ ਜੇਲ੍ਹਾਂ 'ਚ ਭੇਜਾਂਗੇ।
ਤੇ ਅੱਜ ਦੇ ਵਿੱਚ ਕੁਝ ਮਿਲਿਆ ਇਸ ਦੌਰਾਨ ਕੋਈ ਜੇ ਕੁਛ ਲੱਗੇ ਹੋਏ ਕਾਫੀ ਘਰਾਂ ਦੇ ਵਿੱਚ ਚੈਕਿੰਗ ਕੀਤੀ ਹੈ?
ਨਹੀਂ, ਅਜੇ ਤੱਕ ਸਾਨੂੰ ਕੁਝ ਨਹੀਂ ਮਿਲਿਆ, ਕਿਉਂਕਿ ਜਿਨ੍ਹਾਂ ਘਰਾਂ 'ਚ ਅਸੀਂ ਆ ਰਹੇ ਹਾਂ ਸਾਡੇ ਇਹ ਲਿਸਟਡ ਘਰ ਨੇ ਜਾਂ ਜਾਂ ਸਾਨੂੰ ਕੋਈ ਕੰਪਲੇਂਟ ਆਉਂਦੀ ਹੈ ਉਹਨਾਂ ਘਰਾਂ ਦੇ ਵਿੱਚ ਅਸੀਂ ਪਹੁੰਚ ਰਹੇ ਹਾਂ ਵੀ ਇਹਨਾਂ ਦੇ ਘਰਾਂ ਦੇ ਬੱਚੇ ਕੋਈ ਨਸ਼ਾ ਕਰਦੇ ਨੇ, ਕੋਈ ਵੇਚਦੇ ਨੇ, ਪਰ ਉਹ ਇਸ ਟਾਈਮ ਸਾਨੂੰ ਇੱਥੋਂ ਘਰਾਂ 'ਚ ਬਾਹਰ ਹੀ ਮਿਲ
ਦੇਖਿਆ ਗਿਆ ਤੁਸੀਂ ਅ, ਲੋਕਾਂ ਨਾਲ ਵੀ ਗੱਲਬਾਤ ਕਰ ਰਹੇ ਹੋ, ਜਦੋਂ ਰਸਤੇ ਵਿੱਚ ਆਉਂਦੇ ਹੋ ਉਹਨਾਂ ਨੂੰ ਪੁੱਛ ਰਹੇ ਹੋ ਕਿਵੇਂ ਦਾ ਮਾਹੌਲ ਹੈਗਾ, ਤੇ ਲੋਕੀ ਫਿਰ ਕੀ ਦੱਸਦੇ ਨੇ ਕਿ ਵਾਕਈ ਅੱਗੇ ਨਾਲੋਂ ਘਟਿਆ ਹੈਗਾ ਜਾਂ ਕਈ ਵਾਰ ਹਜੇ ਲੋਕਾਂ ਦੇ ਸਹਿਮ ਦੇ ਵਿੱਚ ਜਿਹੜਾ ਮਾਹੌਲ ਹੁੰਦਾ ਬਣਿਆ ਰਹਿੰਦਾ?
ਨਹੀਂ, ਸਾਨੂੰ ਇਸ ਚੀਜ਼ 'ਤੇ ਬੜਾ ਮਾਣ ਮਹਿਸੂਸ ਹੁੰਦਾ ਸਾਡੀ ਆਦੀ ਵਰਕਿੰਗ ਤੇ ਆਦੇ ਜਿਹੜਾ ਅਸੀਂ ਕੰਮ ਕਰ ਰਹੇ ਹਾਂ ਨਸ਼ਿਆਂ ਵਿਰੁੱਧ, ਤੇ ਸਾਨੂੰ ਬਹੁਤ ਪੋਜ਼ੀਟਿਵ ਰਿਸਪੌਂਸ ਆਉਂਦਾ, ਕਿਉਂਕਿ ਇੱਥੋਂ ਅੱਗੇ ਪਹਿਲਾਂ ਅਕਸਰ ਹੀ ਕੰਪਲੇਂਟ ਆਉਂਦੀ ਹੁੰਦੀ ਸੀ ਵੀ ਸਾਡੇ ਇੱਥੇ, ਪਰ ਉਹ ਇਸ ਟਾਈਮ ਬਿਲਕੁਲ ਕੰਪਲੀਟ ਬੰਦ ਹੋ ਚੁੱਕੀ ਹੈ। ਪਰ ਫਿਰ ਵੀ ਅਸੀਂ ਲਗਾਤਾਰ ਇਹ ਜਿੰਨਾ ਏਰੀਆ ਦੇ ਵਿੱਚ ਨਸ਼ਾ ਵਿਕਦਾ ਸੀ ਲਗਾਤਾਰ ਰੇਡਾਂ ਜਾਰੀ ਕੀਤੀਆਂ ਹੋਈਆਂ, ਇਸ ਇਹਨੂੰ ਬਿਲਕੁਲ ਕੰਟੀਨਿਊ ਸਾਡੀਆਂ ਰੇਡਾਂ ਜਾਰੀ ਰਹਿਣਗੀਆਂ।
ਤੇ ਪਿੰਡ ਪੱਧਰ ਤੇ ਵੀ ਕਿਤੇ ਨਾ ਕਿਤੇ ਕਈ ਪਿੰਡਾਂ ਦੇ ਵਿੱਚ ਵੀ ਕਾਫੀ ਹੁਣ ਚਰਚਾ ਦਾ ਵਿਸ਼ਾ ਬਣੇ ਹੋਏ ਆ।
ਹਾਂ, ਪਿੰਡਾਂ ਦੇ ਵਿੱਚ ਵੀ ਕੰਟੀਨਿਊ ਇਸੇ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਇਸੇ ਤਰ੍ਹਾਂ ਪਿੰਡਾਂ 'ਚ ਸਾਡੀਆਂ ਟੀਮਾਂ ਬਣ ਕੇ ਜਾਂਦੀਆਂ ਨੇ। ਪਿੰਡਾਂ 'ਚ ਵੀ ਅਸੀਂ ਸਰਚ ਆਪਰੇਸ਼ਨ ਜਾਰੀ ਕੀਤੇ ਨੇ, ਉੱਥੋਂ ਵੀ ਜਿਹੜਾ ਸਾਨੂੰ ਕੋਈ ਮਿਲਦਾ ਹੀ ਰਾਊਂਡ ਅਪ ਕਰਦੇ ਹਾਂ ਤੇ ਜਿਹੜੀ ਉਹਨਾਂ ਦੇ ਬਣਦੀ ਐਨ ਡੀ ਪੀ ਦੀ ਐਨ ਡੀ ਪੀ ਐਸ ਦੀ ਕਾਰਵਾਈ ਕਰਦੇ ਹਾਂ।
ਸੋ ਇਹ ਸਨ DSP ਦੋਸਤੋ ਸਿੰਘ, ਤੁਸੀਂ ਦੇਖ ਸਕਦੇ ਹੋ ਤਸਵੀਰਾਂ। DSP ਸਾਹਿਬ ਵੱਲੋਂ ਖੱਬਾ ਖੂਬੀ ਦੱਸਿਆ ਗਿਆ ਕਿ ਅ, ਸ਼ਹਿਰਾਂ ਅਤੇ ਪਿੰਡਾਂ ਦੇ ਵਿੱਚ ਵੀ, ਕਿਉਂਕਿ ਜਿਹੜੀ ਲਿਸਟਾਂ ਅ, ਵਿੱਚ ਹੁੰਦੇ ਨੇ, ਕਿਉਂਕਿ ਅ, ਪੁਰਾਣੇ ਸਮੇਂ ਦੇ ਵਿੱਚ ਮਾਮਲੇ ਦਰਜ ਨੇ ਐਨਡੀਪੀਐਸ ਐਕਟ ਦੇ, ਉਹ ਜੇ ਅ, ਮਾਮਲੇ ਦਰਜ ਹੁੰਦੇ ਨੇ ਉਹਨਾਂ ਦੀ ਲਿਸਟ ਤਿਆਰ ਕੀਤੀ ਹੁੰਦੀ ਆ, ਜਾਂ ਜਿਨ੍ਹਾਂ ਤੇ ਕਾਫੀ ਮੁਕੱਦਮੇ ਨੇ ਉਹ ਸਾਰਿਆਂ ਦੇ ਘਰਾਂ ਦੇ ਵਿੱਚ ਵਾਰ-ਵਾਰ ਜਾ ਕੇ ਚੈਕਿੰਗ ਕੀਤੀ ਜਾਂਦੀ ਆ। ਦੂਜੇ ਪਾਸੇ ਹੁਣ ਕਈ ਤਸਕਰ ਜਿਹੜੇ ਹੈਗੇ ਆ ਜੇਲ੍ਹਾਂ ਦੇ ਵਿੱਚ ਬੈਠੇ ਨੇ। ਅ, ਜਿਹੜਾ ਇਹ ਏਰੀਏ ਦੀ ਗੱਲ ਕਰੀਏ ਤਾਂ ਦੋ ਤਿੰਨ ਏਰੀਏ ਫਰੀਦਕੋਟ ਦੇ ਸਨ ਜਿਨ੍ਹਾਂ ਦੇ ਵਿੱਚ ਕਾਫੀ ਨਸ਼ਾ ਜਿਹੜਾ ਵਿਕਦਾ ਸੀਗਾ, ਤੇ ਜਿਸ ਦੇ ਕਾਰਨ ਹੁਣ ਜਿਹੜੀ ਲਿਸਟਾਂ ਦੇ ਹਿਸਾਬ ਨਾਲ ਚੈੱਕ ਕੀਤੀ ਜਾ ਰਹੀ ਹੈ ਕਿ ਇਹ ਲੋਕ ਨੇ ਜਿਹੜੇ ਹਨ ਇਹ ਨਸ਼ਾ ਛੱਡ ਚੁੱਕੇ ਨੇ। ਨਾਲ ਦੀ ਨਾਲ ਜਿਹੜਾ ਲੋਕਾਂ ਨੂੰ ਜਿਹੜੇ ਨਸ਼ਾ ਕਰਦੇ ਨੇ ਉਹਨਾਂ ਨੂੰ ਅਪੀਲ ਵੀ ਕੀਤੀ ਜਾਂਦੀ ਹੈ, ਉਹਨਾਂ ਨੂੰ ਸਮਝਾਇਆ ਵੀ ਜਾਂਦਾ ਕਿ ਤੁਸੀਂ ਸਰਕਾਰੀ ਡੀ ਐਡਿਕਸ਼ਨ ਦੇ ਵਿੱਚ ਜਾ ਕੇ ਆਪਣਾ ਇਲਾਜ ਕਰਾ ਸਕਦੇ ਹੋ, ਅ, ਤਾਂ ਜੋ ਇੱਕ ਵਧੀਆ ਜੀਵਨ ਬਤੀਤ ਕਰੋ, ਕਿਉਂਕਿ ਸਰਕਾਰ ਦਾ ਜੋ ਸੁਪਨਾ ਹੈ ਉਸ ਨੂੰ ਪੂਰਾ ਕਰਨ ਲਈ ਫਰੀਦਕੋਟ ਪੁਲਿਸ ਅਤੇ ਪੰਜਾਬ ਪੁਲਿਸ ਜਿਹੜੀ ਹੈਗੀ ਲਗਾਤਾਰ ਅ, ਮੁਸਤੈਦ ਹੈ। ਅ, ਲਗਾਤਾਰ ਕਾਸੋ ਕੱਲ੍ਹ ਵੀ ਆਪਰੇਸ਼ਨ ਚਲਾਇਆ ਸੀ, ਅੱਜ ਵੀ ਚਲਾਇਆ ਜਾ ਰਿਹਾ, ਲਗਾਤਾਰ ਆਉਣ ਵਾਲੇ ਦਿਨਾਂ ਵਿੱਚ ਚੱਲਦਾ ਰਹੇਗਾ, ਪਿੰਡਾਂ ਅਤੇ ਸ਼ਹਿਰਾਂ ਦੇ ਵਿੱਚ ਚੱਲਦਾ ਰਹੇਗਾ, ਤਾਂ ਜੋ ਪੰਜਾਬ ਦੇ ਵਿੱਚੋਂ ਨਸ਼ੇ ਦਾ ਖਾਤਮਾ ਹੋ ਸਕੇ। ਕੈਮਰਾਮੈਨ ਧਰਮਿੰਦਰ ਦੇ ਨਾਲ jagbani ਟੀਵੀ ਲਈ ਜਗਤਾਰ ਸਿੰਘ।